ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di Jodi। ਤੇ ਸਾਰੀਆਂ ਭੈਣਾਂ, ਸਾਰੇ ਵੀਰ ਬਹੁਤ ਸਪੋਰਟ ਕਰਦੇ ਨੇ ਸਾਡੇ ਚੈਨਲ ਨੂੰ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਧੰਨਵਾਦ YouTube family ਦਾ, ਤੇ ਜਿਹੜੇ ਸਪੋਰਟ ਕਰਦੇ ਆ ਤੇ ਵਧੀਆ ਵਧੀਆ ਕਮੈਂਟ ਕਰਦੇ ਆ। ਤੇ ਵੀਡੀਓ ਫੁੱਲ ਵਾਚ ਕਰ ਲਿਆ ਕਰੋ ਤੇ ਸਬਸਕ੍ਰਾਈਬ ਜੁਆਇਨ ਕਰ ਲਓ ਸਾਡੇ ਚੈਨਲ ਨੂੰ, ਜਿਨ੍ਹਾਂ ਨੇ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ ਜੀ। ਤੇ ਪੂਰਾ ਐਂਡ ਤੱਕ ਪੂਰਾ ਐਂਡ ਤੱਕ ਵਲੋਗ ਦੇਖਿਆ ਕਰੋ। ਤੇ ਦੋ ਤਿੰਨ ਦਿਨ ਹੋ ਗਏ ਸੀ ਮੈਨੂੰ ਮਤਲਬ ਬੁਖਾਰ ਸੀ, ਤੇ ਮੈਂ ਵੀਡੀਓ ਕੱਲ੍ਹ ਅਪਲੋਡ ਕੀਤੀ ਇੱਕ। ਤੇ ਵੈਸੇ ਮੈਂ ਕੋਈ ਵੀ ਨਹੀਂ ਮਿਸ ਕੀਤਾ ਹੈਗਾ ਦਿਨ, ਤੇ ਡੇਲੀ ਅਪਲੋਡ ਕਰਦੀ ਰਹੀ ਹਾਂ ਵੀਡੀਓ। ਤੇ ਤੁਸੀਂ ਜ਼ਰੂਰ ਸਾਡੇ ਚੈਨਲ ਤੇ ਦੇਖਿਆ ਕਰੋ ਵੀਡੀਓ ਨੂੰ। ਤੇ ਜਿਹੜੇ ਮੇਰੇ ਭੈਣਾਂ ਨਵੀਆਂ ਨੇ, ਉਹ ਸਾਡੇ ਚੈਨਲ ਨੂੰ ਜੁਆਇਨ ਕਰ ਲਓ। ਤੇ ਅੱਜ ਵੀ ਵਲੋਗ ਬਹੁਤ ਵਧੀਆ ਵਾ, ਸੋ ਤੁਸੀਂ ਪੂਰਾ ਫੁੱਲ ਵਾਚ ਕਰਿਓ ਵਲੋਗ। ਸੋ ਹੁਣ ਮਿਲਦੇ ਤੁਹਾਨੂੰ ਵਲੋਗ ਦੇ ਵਿੱਚ। ਜਾਲੀ ਵਿੱਚ ਕਿਸੇ ਵੀ ਵਿੱਚ ਅਸੀਂ ਪੁਣ ਸਕਦੇ ਹਾਂ। ਸੋ ਐਕਸਟਰਾ ਸਾਬਣ ਸੁੱਟਣਾ ਨਹੀਂ ਚਾਹੀਦਾ ਤੇ ਆਪਾਂ ਇਹਦਾ ਇਸਤੇਮਾਲ ਘਰ ਦੇ ਵਿੱਚ ਹੀ ਕਰ ਸਕਦੇ ਹਾਂ, ਹੈਂਡ ਵਾਸ਼ ਬਣਾ ਸਕਦੇ ਹਾਂ। ਸੋ ਆਪਾਂ ਹੁਣ ਤੁਹਾਨੂੰ ਦੱਸਾਂਗੇ ਕਿ ਇਹਨੂੰ ਆਪਾਂ ਕਿਵੇਂ ਪੁਣਨਾ ਹੈ। ਪੌਣੀ ਦੇ ਵਿੱਚ ਇਹਨੂੰ ਪੁਣ ਲਾਂਗੇ ਜੀ। ਸੋ ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਪੁਣ ਲਾਂਗੇ। ਜਿਵੇਂ ਤੁਹਾਡਾ ਘਰ ਹੈਂਡ ਵਾਸ਼ ਖਤਮ ਹੋ ਜਾਂਦਾ ਵਾ ਤੇ ਤੁਸੀਂ ਇੱਦਾਂ ਸਾਬਣ ਦਾ, ਕਿਸੇ ਵੀ ਸਾਬਣ ਦਾ ਇਸਤੇਮਾਲ ਕਰ ਸਕਦੇ ਹੋ। ਜੇ ਤੁਸੀਂ ਕਿਸੇ ਹੋਰ ਡਿਟੋਲ, ਲਕਸ, ਕੋਈ ਵੀ ਸਾਬਣ ਕੋਲ ਤਾਂ ਫਿਲਹਾਲ ਇਹ ਐਕਸਟਰਾ ਹੀ ਪਿਆ ਹੋਇਆ ਸੀ ਸਾਬਣ, ਵਿੱਚ ਡਿਟੋਲ ਸੀ, ਵਿੱਚ ਕੱਪੜੇ ਧੋਣ ਵਾਲਾ ਸਾਬਣ ਸੀ ਅਤੇ ਵਿੱਚ ਹੋਰ ਵੀ ਕਾਫੀ ਦੋ ਤਿੰਨ ਸਾਬਣ ਸੀ। ਸੋ ਮੈਂ ਉਹ ਟੁਕੜਿਆਂ ਦਾ ਹੈਂਡ ਵਾਸ਼ ਬਣਾ ਲਿਆ, ਤਿਆਰ ਕਰ ਲਿਆ। ਹੈਂਡ ਵਾਸ਼ ਕਰਨ ਲਈ ਮੈਂ ਲਿਕੁਇਡ ਤਿਆਰ ਕਰ ਲਿਆ। ਸੋ ਤੁਸੀਂ ਵੀ ਇਵੇਂ ਕਰ ਸਕਦੇ ਹੋ। ਬਹੁਤ ਵਧੀਆ ਬਣਦਾ ਵਾ ਇਹ। ਮੇਰੇ ਕੋਲੋਂ ਇਹ ਐਕਸਟਰਾ ਡੱਬੀ ਪਈ ਹੋਈ ਸੀ, ਖਾਲੀ ਹੋ ਗਈ ਸੀ ਇਹ, ਤੇ ਆਪਾਂ ਇਹਦੇ ਵਿੱਚ ਪਾ ਲਾਂਗੇ ਜਿਹੜਾ ਆਪਾਂ ਹੈਂਡ ਵਾਸ਼ ਬਣਾਇਆ ਹੋਇਆ ਵਾ। ਤੇ ਆਪਾਂ ਇਹ ਜਿਹੜਾ ਵਾ ਇਹ ਆਪਾਂ ਇਹਦੇ ਵਿੱਚ ਪਾ ਲਾਂਗੇ। ਤੇ ਇਹ ਬਹੁਤ ਵਧੀਆ ਸੀ ਡੱਬੀ। ਤੇ ਡਿਟੋਲ ਆ, ਇਹਦੇ ਵਿੱਚ ਵੀ ਡਿਟੋਲ। ਸੋ ਆਪਾਂ ਇਹਦੇ ਵਿੱਚ ਪਾ ਲਾਂਗੇ।
ਸੋ ਇਹ ਤਾਂ ਡੱਬੀ ਭਰ ਗਈ। ਸੋ ਜਿਹੜਾ ਆਪਾਂ ਐਕਸਟਰਾ ਬਣਾਇਆ ਹੋਇਆ ਵਾ, ਉਹ ਆਪਾਂ ਹੋਰ ਕਿਸੇ ਚੀਜ਼, ਤੁਸੀਂ ਦੇਖ ਸਕਦੇ ਹੋ, ਇੱਦਾਂ ਤੁਸੀਂ ਥੋੜ੍ਹਾ ਜਿਹਾ ਪਾਓਗੇ ਤੇ ਬਹੁਤ ਵਧੀਆ ਝੱਗ ਹੋਏਗੀ। ਆ ਵੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹੈਂਡ ਵਾਸ਼ ਬਣ ਜਾਂਦਾ ਹੈ। ਆਹ ਵੇਖੋ, ਤੁਸੀਂ ਆਪਣੇ ਹੱਥ ਧੋ ਸਕਦੇ ਹੋ। ਸੋ ਇਹ ਜਿਹੜੀ ਡੱਬੀ ਆ, ਇਹ ਐਕਸਟਰਾ ਪਈ ਹੋਈ ਸੀ, ਇਹ ਲਾਈਜੋਲ ਦੀ ਇਹ ਬੋਤਲ ਆ ਤੇ ਇਹ ਜਿਹੜਾ ਹੈਂਡ ਵਾਸ਼ ਆਪਾਂ ਬਣਾਇਆ ਸੀ, ਇਹ ਵੱਧ ਗਿਆ ਹੈ ਤੇ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ, ਇਹ ਬੋਤਲ ਦੇ ਵਿੱਚ ਪਾ ਦਾਂਗੇ ਇਹਨੂੰ। ਜਦੋਂ ਉਹ ਖਤਮ ਹੋ ਜਾਊਗਾ ਤੇ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਸੋ ਆਪਾਂ ਸਟੋਰ ਕਰਕੇ ਇਹਨੂੰ ਰੱਖ ਲਾਂਗੇ ਜੀ। ਸੋ ਇਸ ਬੋਤਲ ਦੇ ਵਿੱਚ ਆਪਾਂ ਪਾ ਲਾਂਗੇ ਤਾਂ ਕਿ ਦੁਬਾਰਾ ਬਣਾਉਣ ਦੀ ਲੋੜ ਹੀ ਨਾ ਪਵੇ ਤੇ ਸਾਬਣ ਵੀ ਵੇਸਟ ਨਾ ਹੋਵੇ। ਇਵੇਂ ਆਪਾਂ ਸਟੋਰ ਕਰਕੇ ਰੱਖ ਲਿਆ ਹੈਂਡ ਵਾਸ਼ ਤੇ ਜਦੋਂ ਵੀ ਸਾਡਾ ਉਹ ਖਤਮ ਹੋ ਜਾਏਗਾ ਤੇ ਆਪਾਂ ਇਹਨੂੰ ਯੂਜ਼ ਕਰ ਸਕਦਾ ਸਕਦੇ ਹਾਂ ਤੇ ਬਹੁਤ ਵਧੀਆ ਵਾ। ਮੈਂ ਪਹਿਲਾਂ ਵੀ ਇਹ ਬਣਾ ਚੁੱਕੀ ਹਾਂ ਘਰ ਦੇ ਵਿੱਚ, ਸੋ ਤੁਸੀਂ ਵੀ ਜ਼ਰੂਰ ਬਣਾਇਓ ਤੇ ਘਰ ਦਾ ਘਰ ਵਧੀਆ ਬਣ ਜਾਂਦਾ। ਇਹ ਫਾਲਤੂ ਸਾਬਣ ਪਏ ਹੁੰਦੇ ਆ, ਖਰਾਬ ਨਹੀਂ ਹੁੰਦੇ, ਆਪਾਂ ਉਹਦਾ ਇਸਤੇਮਾਲ ਇੱਦਾਂ ਕਰ ਸਕਦੇ ਹਾਂ। ਸੋ ਤੁਸੀਂ ਜ਼ਰੂਰ ਕਰਿਓ। ਸੋ ਥੋੜ੍ਹਾ ਹੋਰ ਵਧਿਆ ਵਾ ਤੇ ਉਹ ਵੀ ਆਪਾਂ ਕਿਸੇ ਹੋਰ ਚੀਜ਼ ਦੇ ਵਿੱਚ ਪਾ ਕੇ ਰੱਖ ਲਾਂਗੇ ਤੇ ਤੁਸੀਂ ਤੁਹਾਨੂੰ ਦੁਬਾਰਾ ਬਣਾਉਣ ਦੀ। ਸੋ ਇੱਥੇ ਪਏ ਹੋਏ ਆ ਕੱਪੜੇ, ਇਹ ਧੋਤੇ ਸੀ ਕੱਪੜੇ ਮੈਂ ਤੇ ਇਹ ਹੁਣ ਆਪਾਂ ਤਹਿ ਲਾਉਣੇ ਆ ਤੇ ਇਹ ਹੁਣ ਆਪਾਂ ਰੁਕ ਕੇ ਤਹਿ ਲਾਵਾਂਗੇ ਕਿਉਂਕਿ ਹਰਜੋਤ ਨੇ ਰੋਟੀ ਖਾਣ ਡੇ ਆ। ਤੇ ਸੋ ਕੰਮ ਸਾਰਾ ਆਪਾਂ ਨਿਬੇੜ ਲਿਆ ਏ। ਇੱਧਰ ਮੈਂ ਦੁੱਧ ਗਰਮ ਕਰ ਲਿਆ ਏ ਤੇ ਇੱਧਰ ਦੁੱਧ ਗਰਮ ਹੋ ਗਿਆ ਏ ਤੇ ਮੈਂ ਰੋਟੀ ਖਾ ਲਈ ਆ, ਹਰਜੋਤ ਹੁਣੇ ਖਾਣ ਡੇ ਰੋਟੀ। ਤੇ ਬਰਤਨ ਵੀ ਆਪਾਂ ਸਾਫ਼ ਕਰ ਲਏ ਸਾਰੇ। ਤੇ ਇੱਧਰ ਸਾਹਮਣੇ ਹਰਜੋਤ ਬੈਠਾ ਵਾ ਤੇ ਆਹ ਵੇਖੋ, ਸਾਡੇ ਅਮਰੂਦ ਲੱਥੇ ਹੋਏ ਆ। ਤੇ ਹੁਣ ਆਪਾਂ ਪਤਾ ਹੀ ਆ ਹਨਾ, ਹੁਣ ਠੰਡ ਹੋ ਗਈ ਆ, ਮੌਸਮ ਚੇਂਜ ਹੋ ਗਿਆ ਵਾ ਤੇ ਮੈਂ ਹੁਣ ਥੋੜ੍ਹੇ ਜਿਹੇ ਕੱਪੜੇ ਜਿਹੜੇ ਆ ਤਹਿ ਲਾਵਾਂਗੀ ਤੇ ਸੋ ਗਾਇਸ, ਇੱਥੇ ਕੱਪੜੇ ਪਏ ਹੋਏ ਸੀ, ਇਹ ਦੋ ਦਿਨਾਂ ਦੇ ਕੱਪੜੇ ਸੀ ਤੇ ਇਹ ਅਸਲ 'ਚ ਸਿੱਲੇ ਸੀ ਕੱਪੜੇ ਕਿਉਂਕਿ ਦੋ ਤਿੰਨ ਦਿਨ ਹੋ ਗਏ ਆ ਲਗਾਤਾਰ ਧੁੱਪ ਨਹੀਂ ਸੀ ਲੱਗ ਰਹੀ। ਧੁੰਦਾਂ ਦੇ ਦਿਨਾਂ ਤੇ ਧੁੰਦ ਬਹੁਤ ਪੈਂਦੀ ਸੀ ਤੇ ਕਾਫੀ ਲੇਟ ਲੱਥਦੀ ਸੀ ਤੇ ਉਹ ਸਿੱਲੇ ਸਿੱਲੇ ਕੱਪੜੇ, ਤੁਹਾਨੂੰ ਪਤਾ ਹੈ ਨਾ, ਜਦੋਂ ਕੱਪੜਿਆਂ 'ਚ ਸਿੱਲ ਜਿਹੀ ਹੋਵੇ ਤੇ ਫਿਰ ਤਹਿ ਲਗਾਉਣ ਨੂੰ ਦਿਲ ਨਹੀਂ ਕਰਦਾ। ਤੇ ਫਿਰ ਅੱਜ ਮੈਂ ਕੱਪੜੇ ਸਾਰੇ ਕੱਪੜੇ ਸੁੱਕਣੇ ਪਾਏ ਸੀ ਜਿਹੜੇ ਧੋਤੇ ਸੀ ਤੇ ਅੱਜ ਵਾਲੇ ਵੀ ਪਾਏ, ਕੱਲ੍ਹ ਵਾਲੇ ਵੀ ਪਾਏ ਸੀ ਤੇ ਮੈਂ ਚਲੋ ਹੈ ਨਾ ਚੰਗੀ ਤਰ੍ਹਾਂ ਸੁੱਕ ਜਾਣ ਤੇ ਫਿਰ ਹੀ ਮੈਂ ਤਹਿ ਲਗਾਉਂਦੀ ਹਾਂ। ਤੇ ਸ਼ਾਮ ਦੀ ਰੋਟੀ ਮੈਂ ਬਣਾ ਲਈ ਸੀ ਤੇ ਹਰਜੋਤ ਨੇ ਵੀ ਖਾ ਲਈ, ਉਹਦੇ ਪਾਪਾ ਨੇ ਵੀ ਤੇ ਮੈਂ ਵੀ ਖਾ ਲਈ ਸੀ। ਤੇ ਮੈਂ ਚਲੋ ਹੁਣ ਮੈਂ ਹੈ ਨਾ ਬੈਠੀ ਹਾਂ, ਦੁੱਧ ਗਰਮ ਕਰ ਲਿਆ ਸੀ ਆਪਾਂ ਤੇ ਮੈਂ ਬੈਠੀ ਬੈਠੀ ਸੋਚ ਰਹੀ ਚਲੋ ਹੈ ਨਾ ਤਹਿ ਲਾ ਲੈਂਦੀ ਹਾਂ, ਓਨਾ ਹੀ ਕੰਮ ਆਪਣਾ ਘਟੂਗਾ।
ਤੇ ਮੈਂ ਫਿਰ ਬੈਠੀ ਬੈਠੀ ਹਰਜੋਤ ਦੇ ਕੱਪੜੇ ਤੈਅ ਲਾਏ, ਆਪਣੇ ਸਾਰਿਆਂ ਦੇ ਹੈ ਨਾ ਲਾਏ। ਸੋ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਅਗਲੇ ਵਲੋਗ ਦੇ ਨਾਲ। Bye bye.